ਲੋ ਜੀ, ਆਪਾਂ ਗੰਗਾ ਨਗਰ ਸੀ ਬਈ ਹੁਣ ਰਾਜਸਥਾਨ ਮੇਲੇ ਤੇ, ਤੇ ਆਹ ਬਾਈ ਨਾਲ ਗੱਲਬਾਤ ਕਰਦੇ ਆਂਗੇ ਤੇ ਇਹਨਾਂ ਦੀ ਕੱਟੀ ਆ ਜਿਹੜੀ ਹੁਣ ਪਹਿਲੇ ਨੰਬਰ ਤੇ ਆ ਗਈ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਮੁਬਾਰਕਾਂ ਵੀ ਤੁਹਾਨੂੰ, ਕੱਟੀ ਦੀ ਪੋਜੀਸ਼ਨ ਆ ਗਈ ਆਪਣੀ।
ਤੁਹਾਨੂੰ ਵੀ ਬਾਈ, ਤੁਹਾਨੂੰ ਵੀ।
ਤੇ ਹੁਣ ਐ ਦੱਸੋ ਵੀ ਇਹ ਕਿਹੜੇ ਸੀਮਨ ਦੀ ਕੱਟੀ ਸੀਗੀ?
ਇਹ ਜੀ ਹੈ ਜੀ ਸੈਗ ਦੀ ਹੈਗੀ NR 21520 ਦੀ।
ਅੱਛਾ ਜੀ, ਤੇ ਤੁਸੀਂ ਬਈ ਜਿਵੇਂ ਮੈਂ ਸੁਣਿਆ ਤੀ ਆਪ ਵੀ ਡਾਕਟਰ ਹੋਗੇ?
ਹਾਂਜੀ, ਆਪੇ ਆਪ ਹੀ ਡਾਕਟਰ ਹਾਂ ਮੈਂ ਕੀਤੀ ਹੈ।
ਅੱਛਾ, ਵੀ ਆਪ ਹੀ ਸੀਮਨ ਲਾਤਾ ਸੀਗਾ।
ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਬਈ ਇਹਦੀ ਮਾਦਰ ਸੀ ਜਿਹੜੀ, ਉਹ ਵੀ ਆਪਣੇ ਲਵੇ ਆ?
ਹਾਂਜੀ।
ਤੇ ਉਹਦਾ ਵੀ ਦੁੱਧ ਕਿੰਨਾ ਕੁ ਰਿਹਾ ਜੀ ਪੀਕ ਲੈਵਲ ਤੇ?
ਦੁੱਧ ਉਹਦਾ ਫਸਟ ਟਾਈਮਰ ਹੈ ਜੀ 16 16.5 ਲੀਟਰ, ਤੇ ਹੁਣ ਸੈਕਿੰਡ ਟਾਈਮਰ ਸਾਡੇ ਕੋਲ 18.5 19 ਲੀਟਰ ਕੱਢਿਆ ਪੀਕ ਲੈਵਲ ਤੇ।
ਅੱਛਾ ਜੀ। ਅਸੀਂ ਹੁਣ ਦੂਜੇ ਵਿਆਤ ਚ ਵੀ 18-19 ਲੀਟਰ ਹੈ ਜੀ।
ਹਾਂਜੀ, ਦੂਜੇ ਬਿਆਨ ਤੇ ਹੈ। ਹਾਂ।
ਠੀਕ ਹੈ ਜੀ। ਤੇ ਉਹ ਕੱਟੀ ਵਧੀਆ ਸੋਹਣੀ ਹੈਗੀ। ਤੇ ਕਿੰਨੀਆਂ ਕੱਟੀਆਂ ਦੀ ਬਈ ਟੋਟਲ ਰਿੰਗ ਦੇ ਵਿੱਚ?
ਰਿੰਗ ਦੇ ਵਿੱਚ ਸੀਗੀ 7 8 8 9 ਕੱਟੀਆਂ ਸੀਗੀ।
8 ਤੋਂ 9 ਕੱਟੀਆਂ ਸੀ। ਤੇ ਇਹਦੀ ਬਈ ਉਮਰ ਕਿੰਨੀ ਆ ਗਈ ਕੱਟੀ ਦੀ?
19 ਦੀ ਉਮਰ ਹੈ ਜੀ ਇਹਦੀ, 15 ਮਹੀਨੇ।
15 ਮਹੀਨੇ ਜੀ।
ਹਾਂਜੀ।
ਤੇ ਬਾਕੀ ਕਿਰਾਂ ਕੱਟੀ ਦਾ ਫੇਸ ਦਿਖਾ ਦਿਓ ਬਈ ਇੱਧਰ। ਤੇ ਬਹੁਤ ਸੋਹਣੀ ਕੱਟੀ ਆ, ਸਿੰਗ ਸੁੰਗ ਵੀ ਬਹੁਤ ਵਧੀਆ ਹੈਗਾ। ਤੇ ਆਪਣਾ ਬਈ ਪਿੰਡ ਕਿਹੜਾ ਆ ਗਿਆ ਸੀਗਾ ਜੀ?
ਸਿੱਧੂ ਵਾਲਾ ਜੀ, ਸੂਰਤਗੜ੍ਹ ਕੋਲੇ ਹੈਗਾ।
ਅੱਛਾ ਜੀ, ਜ਼ਿਲ੍ਹਾ ਜੀ?
ਹਾਂਜੀ, ਜ਼ਿਲ੍ਹਾ ਗੰਗਾਨਗਰ ਹੀ।
ਜ਼ਿਲ੍ਹਾ ਗੰਗਾ ਨਗਰ 'ਚ ਆ ਗਿਆ। ਠੀਕ ਹੈ ਜੀ। ਤੇ ਬਹੁਤ ਸੋਹਣੀ ਕੱਟੀ ਦੀ ਵੀਰ ਦੀ। ਤੇ ਇਧਰੋਂ ਬੈਕ ਤੋਂ ਵੀ ਦਿਖਾ ਦੇ ਕੱਟੀ, ਵਧੀਆ ਚੌੜੀ ਚੂੜੀ ਵਧੀਆ ਹੈਗੀ, ਚੰਗੀ ਆ। ਤੇ ਆਹ ਦੇਖੋ ਤੁਸੀਂ, ਤੇ ਵਧੀਆ ਸੋਹਣੀ ਕੱਟੀ ਤੀ। ਤੇ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਪੋਜੀਸ਼ਨ ਆ ਗਈ ਹੈਗੀ। ਤੇ ਠੀਕ ਆ।